ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਜਿਹੜੀ ਆ ਗਈ ਜੇ ਫਿਰ ਇੱਕ ਵਾਰੀ ਕਾਟਨ ਦੇ ਸੂਟਾਂ ਦੀ। ਕਿਹੜੇ ਕਾਟਨ ਦੇ ਸੂਟ ਨੇ? ਸਿੰਧੀ ਬੂਟੀ ਵਾਲੇ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰਨ ਡਏ ਹੋ ਤੇ ਬਹੁਤ ਜ਼ਿਆਦਾ ਕਸਟਮਰ ਸਾਡੇ ਪੁਰਾਣੀਆਂ ਵੀਡੀਓ ਵੇਖ ਕੇ ਮੈਨੂੰ ਮੈਸੇਜ ਫੋਨ ਕਰਦੇ ਸੀ ਕਿ ਸਿੰਧੀ ਬੂਟੀ ਦੇ ਸੂਟ ਕਾਟਨ ਤੇ ਦਿਓ ਜੀ, ਅਜੇ ਗਰਮੀ ਲੱਗਦੀ ਆ, ਤੁਸੀਂ ਮਸਲੀਨ ਤੇ ਬਣਾ ਕੇ ਤੁਸੀਂ ਸਾਨੂੰ ਕਰੇਪ ਤੇ ਬਣਾ ਤੇ ਸਾਨੂੰ ਤੁਸੀਂ ਕਾਟਨ ਤੇ ਕਿਉਂ ਨਹੀਂ ਬਣਾ ਕੇ ਦੇਣ ਡਏ? ਅੱਜ ਆਪਾਂ ਤੁਹਾਨੂੰ ਦੇਣ ਲੱਗੇ ਆ ਕਾਟਨ ਦੇ ਉੱਤੇ ਸਿੰਧੀ ਬੂਟੀ ਦੇ ਸੂਟ ਤੇ ਨਾਲ ਦੇਣ ਲੱਗੇ ਸੋਹਣੇ ਸੋਹਣੇ ਦੂਜੇ ਡਿਜ਼ਾਈਨਾਂ ਦੇ ਸੂਟ। ਜਲਦੀ ਜਲਦੀ ਬੁੱਕ ਕਰਿਓ, ਸਟਾਕ ਥੋੜਾ ਜਿਹਾ ਜੇ, ਕਿਉਂਕਿ ਕਾਟਨ ਜਿਹੜੀ ਤੁਹਾਨੂੰ ਪਤਾ ਆਪਾਂ ਖਤਮ ਕਰਤੀ ਆ। ਇਸ ਤੋਂ ਬਾਅਦ ਨਵਾਂ ਸਟਾਕ ਹੋਰ ਆ ਗਿਆ ਜੇ, ਉਹਦੀ ਮੈਂ ਹਾਈਲਾਈਟ ਤੁਹਾਨੂੰ ਛੋਟੀ ਜਿਹੀ ਦਿਖਾ ਦਿੰਦਾ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਵੀਡੀਓ ਤੁਹਾਨੂੰ ਮਿਲਣਗੀਆਂ। ਹੁਣ ਆ ਲਓ ਜੀ, ਪਾਰਟੀ ਵੀਅਰ ਸੋਹਣੇ ਸੋਹਣੇ ਸੂਟ ਆ ਗਏ ਜੇ। ਇਹ ਤੁਹਾਨੂੰ ਆਪਾਂ ਹੁਣ ਅੱਗੇ ਛੇਤੀ ਪੋਸਟ ਕਰਾਂਗੇ ਇਹਨਾਂ ਦੀਆਂ ਵੀਡੀਓ। ਤੇ ਆ ਸਾਰੇ ਸੂਟ ਜਿਹੜੇ ਆ, ਇਹ ਸਾਰੇ ਆਪਾਂ ਤੁਹਾਨੂੰ ਛੇਤੀ ਆਉਣ ਵਾਲੇ ਦਿਨਾਂ 'ਚ ਵੀਡੀਓ ਦਿੰਨੇ ਇਹਨਾਂ ਦੀਆਂ ਵੀ। ਤੇ ਲਓ ਜੀ, ਕਰਦੇ ਆ ਸ਼ੁਰੂ ਵੀਡੀਓ। ਇਹਦੇ ਵਿੱਚ ਨਾ ਸਾਰੇ ਸੂਟ ਅੱਜ ਜਿਹੜੇ ਆਉਣੇ ਜੇ ਕਾਟਨ ਦੇ, ਜਿਹਦੇ ਵਿੱਚ ਤੁਹਾਨੂੰ ਸਿੰਧੀ ਬੂਟੀ ਦਾ ਡਿਜ਼ਾਈਨ ਵੀ ਮਿਲਣੇ ਆ ਤੇ ਹੋਰ ਬਹੁਤ ਸੋਹਣੇ ਡਿਜ਼ਾਈਨ ਮਿਲਣੇ ਆ ਥ੍ਰੈਡ ਵਰਕ ਵਾਲੇ। ਤੇ ਫੈਬਰਿਕ ਜਿਹੜਾ ਆਉਣਾ ਜੇ ਕਾਟਨ ਦਾ ਆਉਣਾ ਜੇ, ਕੈਮਰਿਕ ਕਾਟਨ ਦਾ ਸੂਟ ਜੇ, ਸਿੰਧੀ ਬੂਟੀ ਦਾ ਡਿਜ਼ਾਈਨ ਜੇ ਘੇਰੇ ਦੇ ਉੱਤੇ। ਤੇ ਲੈਂਥ ਇਹਦੀ ਜਿਹੜੀ ਜੇ ਬਤਾਲੀ ਤੱਕ ਰੈਡੀ ਹੁੰਦੀ ਜੇ। ਇਹਦੀ ਨੈਕ ਤੇ ਵੀ ਡਿਜ਼ਾਈਨ ਹੈਗਾ ਜੇ, ਬਹੁਤ ਸੋਹਣਾ ਡਿਜ਼ਾਈਨ ਜੇ ਨੈਕ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਇਹ ਚੈੱਕ ਕਰ ਲਿਓ। ਆ ਇਹਦੇ ਨੈਕ ਤੇ ਡਿਜ਼ਾਈਨ ਆਉਂਦਾ ਜੇ ਤੇ ਆਹ ਸਾਰੀ ਫਰੰਟ ਇਹਦੀ ਜਿਹੜੀ ਜੇ ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ ਭਰੀ ਆਊਗੀ ਜੇ। ਇਹਦੀ ਬਾਜੂ ਤੇ ਵਰਕ ਨਹੀਂ ਜੇ ਹੈਗਾ, ਕਸਟਮਰ ਪਲੀਜ਼ ਕਨਫਿਊਜ਼ ਨਾ ਹੋਇਓ। ਨਾ ਇਹਦੇ ਬਾਜੂ ਤੇ ਵਰਕ ਜੇ, ਨਾ ਇਹਦੀ ਬਾਟਮ ਤੇ ਵਰਕ ਜੇ, ਨਾ ਇਹਨਾਂ ਨਾਲ ਦੁਪੱਟੇ ਜੇ। ਰੇਟ ਮਿਲਣਾ ਜੇ ਸਿਰਫ ਤੁਹਾਨੂੰ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਕਲਰ ਨਾ ਵੀਡੀਓ 'ਚ ਕਲੀਅਰ ਨਹੀਂ ਹੋਣ ਡਿਆ, ਇਹ ਥੋੜਾ ਜਿਹਾ ਹੈਗਾ ਆ ਲਾਈਟ ਸਕਾਈ ਜਿਹਾ ਕਲਰ ਆ, ਬਹੁਤ ਪਿਆਰਾ ਜਿਹਾ ਕਲਰ ਆ ਲਾਈਟ ਸਕਾਈ ਜੇ। ਇਹਦੇ ਵੀ ਨੈਕ ਤੇ ਡਿਜ਼ਾਈਨ ਆਉਣਾ ਜੇ। ਜਿਹੜੇ ਆਹ ਸੂਟਾਂ ਦੇ ਘੇਰੇ ਬਣੇ ਹੋਣਗੇ ਤਕਰੀਬਨ ਉਹਨਾਂ ਦੇ ਨਾਲ ਨੈਕ ਤੇ ਡਿਜ਼ਾਈਨ ਬਣੇ ਆਉਣੇ ਜੇ। ਤੁਹਾਨੂੰ ਮੈਂ ਛੋਟਾ ਜਿਹਾ ਡਿਜ਼ਾਈਨ ਦਾ ਆਈਡੀਆ ਦੇ ਦਿਆ ਕਰੂੰਗਾ। ਆਹ ਲਓ, ਚੈੱਕ ਕਰ ਲਿਓ। ਆਹ ਨੈਕ ਬਣੀ ਜੇ ਨਾਲ ਇਹਦੇ ਤੇ ਇਹਦਾ ਵੀ ਰੇਟ ਜਿਹੜਾ ਜੇ ਸੇਮ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ ਤੇ ਇਹ ਵੀ ਸੋਹਣਾ ਜਿਹਾ ਡਿਜ਼ਾਈਨ, ਤੁਸੀਂ ਸੇਮ ਡਿਜ਼ਾਈਨ ਲੈ ਸਕਦੇ ਜੇ। ਫੈਬਰਿਕ ਜਿਹੜਾ ਜੇ ਕੈਮਰਿਕ ਕਾਟਨ ਦਾ ਤੇ ਨੈਕ ਦੇ ਡਿਜ਼ਾਈਨ ਜਿਹੜੇ ਜੇ ਉਦਾਂ ਹੀ ਬਣੇ ਆਉਣਗੇ ਨਾਲ। ਤੇ ਸਾਰੀ ਫਰੰਟ ਜਿਹੜੀ ਜੇ ਇਹਦੀ ਬਣੀ ਆਉਣੀ ਹੈ। ਕੱਟ ਜਿਹੜੀ ਜੇ ਵੱਡੇ ਬਰ ਦੇ ਵਿੱਚ ਆਉਣੀ ਜੇ ਸਾਢੇ ਤਿੰਨ ਮੀਟਰ ਦੇ ਕਰੀਬ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰ ਲਿਓ। ਇਹਦੇ ਵਿੱਚ ਆ ਜਾਣਾ ਜੇ dark grey colour, contrast colour ਤੇ ਚੈੱਕ ਕਰ ਲਿਓ, ਕੰਬੀਨੇਸ਼ਨ ਬਹੁਤ ਸੋਹਣੇ ਲਾਏ ਜੇ। ਤੇ ਇਹਦੇ ਨਾਲ ਵੀ ਨੈਕ ਦਾ ਡਿਜ਼ਾਈਨ ਜਿਹੜਾ ਤੁਹਾਨੂੰ ਆਪਾਂ ਦੇ ਦੇਣਾ ਆ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਆਪਾਂ ਜਿੰਨੇ ਦੇ ਤੁਹਾਨੂੰ ਸੂਟ ਦੇਣੇ ਨਾ, ਇੰਨੇ ਦੀ ਕੋਈ ਕਢਾਈ ਨਹੀਂ ਕਰਕੇ ਦਿੰਦਾ। ਆਪਾਂ ਤੁਹਾਨੂੰ ਨਾਲ ਫੈਬਰਿਕ ਤੇ ਨਾਲ ਸੂਟ ਜਿਹੜੇ ਦੇਣ ਡਏ ਆ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਅੱਗੇ ਇੱਕ ਹੋਰ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਸੇਮ ਓਰੀਜਨਲ ਵੀਡੀਓ ਵਾਲਾ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਜਿਹਦੇ ਵਿੱਚ ਆ ਜਾਣਾ ਜੇ ਬਹੁਤ ਪਿਆਰਾ ਜਿਹਾ ਡਾਰਕ ਲਵੈਂਡਰ ਕਢਾਈ ਦੇ ਨਾਲ ਤੇ ਨੈਕ ਦਾ ਡਿਜ਼ਾਈਨ ਜਿਹੜਾ ਜੇ ਇਹਦਾ ਆ ਸੋਹਣਾ ਜਿਹਾ ਬਣਿਆ ਹੋਣਾ ਜੇ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਆ ਵੀ ਆ ਗਿਆ ਡਿਜ਼ਾਈਨ ਅੱਗੇ ਸੇਮ, ਉਹ ਡਿਜ਼ਾਈਨ ਉਹੀ ਆ ਗਿਆ, ਨੈਕ ਵਰਕ ਸੇਮ ਆ ਗਿਆ, ਕਲਰ ਚੇਂਜ ਆਈ ਜਾਣਗੇ, ਐਮਬ੍ਰੋਇਡਰੀ ਦੇ ਜਿਹੜੇ ਨੇ ਥ੍ਰੈਡ ਉਹ ਚੇਂਜ ਆਈ ਜਾਣਗੇ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਆਹ ਕਲਰ ਆ ਗਿਆ ਜੀ ਅੱਗੇ ਇੰਡੀਗੋ ਸ਼ੇਡ ਦੇ ਵਿੱਚ। ਇੰਡੀਗੋ ਸ਼ੇਡ ਜਿਹੜੀ ਹੈ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਇਹ ਬਹੁਤ ਜ਼ਿਆਦਾ ਕਲਰ ਪਸੰਦ ਵੀ ਕਰਦਾ ਕਸਟਮਰ। ਇਹਦੇ ਨਾਲ ਵੀ ਨੈਕ ਦਾ ਡਿਜ਼ਾਈਨ ਜਿਹੜਾ ਜੇ ਬਣਿਆ ਮਿਲ ਜੂਗਾ ਜੀ। ਆ ਚੈੱਕ ਕਰ ਲਿਓ, ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਆ ਅੱਗੇ ਆ ਗਿਆ ਜੀ white colour, pure white self ਦਾ ਸੂਟ ਜੇ। ਤੇ ਆ ਇਹਦੇ ਸਾਈਡ ਤੇ ਕਟਿੰਗ ਜੇ ਲੱਥ ਜਾਣਾ ਆ, ਇਹ ਉਹਦਾ ਫਰੇਮ ਦਾ ਲੱਗ ਗਿਆ ਜੰਗਾਲ ਥੋੜਾ ਜਿਹਾ ਤੇ ਇਹ ਨਿਕਲ ਜਾਣਾ, ਕਟਿੰਗ ਦੇ ਵਿੱਚ ਲੱਥ ਜਾਣਾ ਜੇ। ਇਹਦੀ ਇਹਦੀ ਤੁਸੀਂ ਟੈਨਸ਼ਨ ਨਾ ਲਿਓ। ਆ ਨੈਕ ਤੇ ਡਿਜ਼ਾਈਨ ਇਹਦੇ ਸੇਮ ਚੈੱਕ ਕਰ ਲਿਓ ਜੀ। ਆ ਲਓ ਜੀ, ਫੈਬਰਿਕ ਹੈਗਾ ਜੇ ਇਹਦਾ ਵੀ ਸਾਢੇ ਤਿੰਨ ਮੀਟਰ ਵੱਡੇ ਬਰ ਦੇ ਵਿੱਚ ਸੂਟ ਹੈਗਾ ਜੇ ਸੈਲਫ ਦੇ ਵਿੱਚ ਵਾਈਟ ਕਾਟਨ ਦੇ ਉੱਤੇ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ। ਅੱਗੇ ਆ ਗਿਆ ਜੇ ਪੈਰਟ ਸ਼ੇਡ। ਪੈਰਟ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ ਬਿਨਾਂ ਦੁਪੱਟਿਆਂ ਤੋਂ। ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਇਸ ਤੋਂ ਬਾਅਦ ਜ਼ਿਆਦਾ ਹੈ ਨਹੀਂ ਜੇ ਆਪਣੇ ਕੋਲ, ਕਿਉਂਕਿ ਇਹੀ ਸੂਟ ਨੇ ਜਿੰਨੇ ਕੁ ਆਪਾਂ ਤੁਹਾਨੂੰ ਵੀਡੀਓ 'ਚ ਦੇ ਦੇਣ ਲੱਗੇ ਅੱਜ। ਇਹ ਤੋਂ ਬਾਅਦ ਇਹ ਸਟਾਕ ਰੀਸਟਾਕ ਵੀ ਨਹੀਂ ਜੇ ਹੋਣਾ, ਬੜੀ ਮੁਸ਼ਕਲ ਦੇ ਨਾਲ ਇੰਨੇ ਕੁ ਸੂਟ ਆਏ ਆਪਣੇ ਕੋਲ। ਤੇ ਆ ਵੀ ਆ ਗਿਆ ਵਾਈਟ ਦੇ ਉੱਤੇ, ਬਹੁਤ ਸੋਹਣਾ ਸੈਲਫ ਦਾ ਪ੍ਰਿੰਟ ਜੇ ਤੇ ਇਹਦੇ ਵੀ ਨੈਕ ਦੇ ਉੱਤੇ ਜਿਹੜਾ ਜੇ ਡਿਜ਼ਾਈਨ ਤੁਹਾਨੂੰ ਬਣਿਆ ਮਿਲ ਜੂਗਾ ਜੀ। ਤੇ ਆ ਆ ਗਿਆ ਜੇ ਸੈਲਫ ਦੇ ਨਾਲ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਤੇ ਪ੍ਰਿੰਟ, ਤੇ ਪ੍ਰਿੰਟ ਦੇ ਉੱਤੇ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਸਿੰਧੀ ਬੂਟੀ ਦਾ। ਤੇ ਇਹ ਸੀਗੇ ਇੱਥੋਂ ਤੱਕ ਸਿੰਧੀ ਬੂਟੀ ਵਾਲੇ ਸੂਟ ਆਪਣੇ ਕੋਲ। ਹੁਣ ਜਿਹੜੇ ਆ ਗਏ ਜੇ ਅੱਗੇ ਆ ਗਏ ਜੇ ਕਾਟਨ ਦੇ ਉੱਤੇ। ਪਹਿਲਾਂ ਜਿੱਦਾਂ ਤੁਸੀਂ ਵੇਖ ਹਟੇ ਜੇ ਕੈਮਰਿਕ ਕਾਟਨ, ਹੁਣ ਜਿਹੜੀ ਕਾਟਨ ਆਉਣ ਲੱਗੀ ਆ, ਇਹ ਆਉਣਗੀਆਂ ਸਾਰੀਆਂ ਸਰਪਲਸ ਦੀਆਂ ਕਾਟਨ। ਬਹੁਤ ਸੋਹਣਾ ਫੈਬਰਿਕ ਵਰਕ ਜੇ, ਵਰਕ ਵੇਖ ਸਕਦੇ ਜੇ ਤੁਸੀਂ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਜੇ। ਛੋਟੀਆਂ ਛੋਟੀਆਂ ਬੂਟੀਆਂ ਤੁਹਾਨੂੰ ਸਾਰੇ ਸੂਟ ਦੇ ਵਿੱਚ ਮਿਲਣਗੀਆਂ। ਰੇਟ ਉਹੀ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਡਿਜ਼ਾਈਨ ਚੈੱਕ ਕਰ ਲਿਓ ਸੂਟ ਦਾ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਵਿੱਚ ਘੇਰੇ ਤੇ ਵਰਕ ਆਉਣਾ ਹੀ ਆਉਣਾ, ਫਰੰਟ ਦੇ ਵਿੱਚ ਮਿਲੂਗਾ ਤੇ ਨਾਲ ਇਹਦੇ ਨੈਕ ਲਾਈਨ ਬਣੀ ਆਉਣੀ ਜੇ ਬਹੁਤ ਸੋਹਣੀ। ਇਹਦਾ ਵੀ ਰੇਟ ਤੁਸੀਂ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ ਸਾਡੇ ਕੋਲ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇੱਕ ਆਹ ਜਿਹੜਾ ਡਿਜ਼ਾਈਨ ਹੈ, ਇਹ ਵੀ ਆਪਣਾ ਰੀਸਟਾਕ ਹੋਇਆ ਜੇ ਤੇ ਇਹ ਵੀ ਤੁਸੀਂ ਡਿਜ਼ਾਈਨ ਦੀ ਬਹੁਤ ਡਿਮਾਂਡ ਕਰਦੇ ਹੋ, ਇਹ ਵੀ ਆ ਗਿਆ ਆਪਣੇ ਕੋਲ, ਰੇਟ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਇੱਕ ਆ ਸੈਲਫ ਦੇ ਵਿੱਚ ਆ ਗਿਆ ਜੇ, ਬਹੁਤ ਸੋਹਣਾ ਡਿਜ਼ਾਈਨ ਜੇ ਸੈਲਫ ਪ੍ਰਿੰਟ ਦੇ ਉੱਤੇ। ਤੇ ਆਹ ਡਿਜ਼ਾਈਨ ਜਿਹੜਾ ਜੇ ਹੁਣ ਤੁਸੀਂ ਵੇਖਦੇ ਜੇ ਬੜਾ ਜ਼ਿਆਦਾ ਟ੍ਰੈਂਡਿੰਗ 'ਚ ਚੱਲਣ ਡਿਆ ਇਸ ਟਾਈਮ ਤੇ। ਰੇਟ ਇਹਦਾ ਵੀ ਸੇਮ ਆ ਜਾਣਾ ਪੰਜ ਸੌ ਪੰਤਾਲੀ ਰੁਪਈਏ। ਅੱਗੇ ਆ ਗਿਆ ਕੈਮਰਿਕ ਕਾਟਨ ਦੇ ਉੱਤੇ, ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਜੇ, ਕੰਟਰਾਸਟ ਬਹੁਤ ਸੋਹਣੇ ਜੇ। ਆ ਸਾਰੇ ਫਰੰਟ ਦੇ ਉੱਤੇ ਇਦਾਂ ਡਿਜ਼ਾਈਨ ਇਹਦਾ ਬਣਿਆ ਹੋਣਾ ਜੇ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਤੇ ਘੇਰੇ ਦੇ ਉੱਤੇ ਤੁਹਾਨੂੰ ਮਿਲ ਜੂਗਾ ਡਿਜ਼ਾਈਨ ਬਣਿਆ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਏ। ਆ ਇੱਕ ਹੋਰ ਸੋਹਣਾ ਜਿਹਾ ਸੂਟ ਹੈਗਾ ਸੈਲਫ ਦੇ ਉੱਤੇ, ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਕਿੰਨੇ ਜ਼ਿਆਦਾ ਪਿਆਰੇ ਵਰਕ ਹੋਏ ਨੇ, ਐਮਬ੍ਰੋਇਡਰੀ ਥ੍ਰੈਡ ਬਹੁਤ ਸੋਹਣਾ ਵਰਕ ਤੇ ਸੈਲਫ ਦਾ ਪ੍ਰਿੰਟ ਜੇ ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ। ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ।
ਤੇ ਆਹ ਕਲਰ ਅੱਗੇ ਆ ਗਿਆ ਜੇ, ਕਲਰ ਡਾਰਕ ਆਉਣ ਡਿਆ ਜੇ, ਥੋੜਾ ਲਾਈਟ ਜੇ, ਗਾਜਰੀ ਜੀ ਸ਼ੇਡ ਹੈ ਇਹਦੀ ਸੂਟ ਦੀ। ਤੇ ਇਹ ਵੀਡੀਓ 'ਚ ਬਹੁਤ ਜ਼ਿਆਦਾ ਡਾਰਕ ਆਉਣ ਡਿਆ ਜੇ, ਪਲੀਜ਼ ਖਿਆਲ ਕਰਿਓ। ਬਾਜੂ ਵਰਕ ਦੇ ਨਾਲ ਜੇ। ਰੇਟ ਇਹਦਾ ਮਿਲਣਾ ਜੇ ਸੇਮ ਤੁਹਾਨੂੰ ਪੰਜ ਸੌ ਪੰਤਾਲੀ ਰੁਪਏ, ਕਲਰ ਦਾ ਫਰਕ ਆਉਣ ਡਿਆ ਜੇ ਵੀਡੀਓ ਦੇ ਵਿੱਚ। ਤੇ ਆਹ ਅੱਗੇ ਆ ਗਿਆ ਜੇ ਸਕਾਈ, ਲਾਈਟ ਸਕਾਈ ਕਲਰ ਜੇ, ਲਾਈਟ ਸਕਾਈ ਕਲਰ ਜੇ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਸੈਲਫ ਦਾ ਡਿਜ਼ਾਈਨ ਹੈ, ਨਾਲ ਬੂਟੀਆਂ ਪਈਆਂ ਜੇ ਐਮਬ੍ਰੋਇਡਰੀ ਦੀਆਂ ਤੇ ਛੋਟੀਆਂ ਛੋਟੀਆਂ ਲਾਈਨਾਂ ਜਿਹੜੀਆਂ ਸੈਲਫ ਦੀਆਂ ਤੁਹਾਨੂੰ ਮਿਲ ਜਾਣਗੀਆਂ। ਘੇਰੇ ਤੇ ਵਰਕ ਸੋਹਣਾ ਜਿਹਾ, ਰੇਟ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਆਹ ਅੱਗੇ ਆ ਗਿਆ ਜੇ ਬਹੁਤ ਸੋਹਣਾ ਫਰੋਜੀ ਕਲਰ। ਇਹਦੇ ਵਿੱਚ ਵੀ ਤੁਸੀਂ ਵਰਕ ਵੇਖ ਸਕਦੇ ਜੇ ਕਿੰਨਾ ਸੋਹਣਾ ਇਹਦੇ ਕੱਟ ਵਰਕ ਬਣਿਆ ਘੇਰੇ ਤੇ। ਸਾਰੇ ਸੂਟ ਦੇ ਵਿੱਚ ਬੂਟੀਆਂ ਇਦਾਂ ਹੀ ਮਿਲ ਜਾਣਗੀਆਂ, ਰੇਟ ਉਹੀ ਸੇਮ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਇੱਕ ਆਹ ਪਿਆਰਾ ਜਿਹਾ ਕਲਰ ਆ ਗਿਆ ਜੇ ਪੀਚ, ਲਾਈਟ ਪੀਚ ਸ਼ੇਡ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਘੇਰੇ ਤੇ ਵਰਕ ਤੇ ਸਾਰੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਦਾ ਡਿਜ਼ਾਈਨ ਜਿਹੜਾ ਮਿਲ ਜੂਗਾ। ਅੱਗੇ ਆ ਗਿਆ ਜਾਮਣੀ, ਜਾਮਣੀ ਸੂਟ ਆ ਗਿਆ ਜੇ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ, ਰੇਟ ਉਹੀ ਸੇਮ ਆਲ ਓਵਰ ਇੰਡੀਆ 'ਚ। ਅੱਗੇ ਇੱਕ ਹੋਰ ਪਿਆਰਾ ਜਿਹਾ ਡਿਜ਼ਾਈਨ ਆ ਗਿਆ ਸੈਲਫ ਦੇ ਉੱਤੇ, ਕਢਾਈ ਬਹੁਤ ਸੋਹਣੀ ਜੇ, ਵਰਕ ਬਹੁਤ ਪਿਆਰਾ ਜੇ, ਨੈਕ ਲਾਈਨ ਬਹੁਤ ਸੋਹਣੀ ਬਣੀ ਜੇ ਇਹਦੀ ਵੀ। ਬਿਨਾਂ ਦੁਪੱਟੇ ਤੋਂ ਸਾਰੇ ਸੂਟ ਜੇ, ਕਾਟਨ ਦੇ ਉੱਤੇ ਜੇ, ਰੇਟ ਉਹੀ ਜੇ, ਸ਼ਿਪਿੰਗ ਫ੍ਰੀ ਜੇ। ਤੇ ਇੱਕ ਹੋਰ ਪਿਆਰੀ ਜੀ ਆ ਗਈ ਜੇ ਰਾਣੀ ਸ਼ੇਡ। ਕਸਟਮਰ ਡਾਰਕ ਚਾਰਟ ਨੂੰ ਬਹੁਤ ਪਸੰਦ ਕਰਦੇ ਆ, ਇਹ 'ਚ ਡਾਰਕ ਚਾਰਟ ਵੀ ਬਹੁਤ ਸੋਹਣੇ ਸੋਹਣੇ ਆਏ ਜੇ, ਲਾਈਟ ਚਾਰਟ ਵੀ। ਆ ਨੈਕ ਦਾ ਡਿਜ਼ਾਈਨ ਜੇ ਤੇ ਆ ਇਹਦੇ ਘੇਰੇ ਦਾ ਡਿਜ਼ਾਈਨ ਜੇ। ਰੇਟ ਸੇਮ ਉਹੀ ਜੇ, ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ। ਆ ਆ ਗਿਆ ਜੇ ਸੈਲਫ ਦੇ ਵਿੱਚ ਇੱਕ ਹੋਰ ਸੋਹਣਾ ਜਿਹਾ ਸੂਟ ਵਾਈਟ ਕਲਰ ਦਾ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਜੇ ਤੇ ਰੇਟ ਇਹਦਾ ਵੀ ਸੇਮ ਆਉਣਾ ਜੇ। ਤੇ ਅੱਗੇ ਆ ਗਿਆ ਜੇ ਰਾਣੀ ਸ਼ੇਡ, ਬਹੁਤ ਪਿਆਰੀ ਸ਼ੇਡ ਜੇ ਇਹ ਵੀ। ਤੇ ਇਹ ਵੀ ਕੱਟ ਵਰਕ ਘੇਰੇ ਦੇ ਉੱਤੇ ਤੁਹਾਨੂੰ ਮਿਲ ਜੂਗਾ ਸੋਹਣਾ ਜਿਹਾ ਹੋਇਆ, ਬਿਨਾਂ ਦੁਪੱਟੇ ਤੋਂ, ਰੇਟ ਉਹੀ ਸੇਮ। ਅੱਗੇ ਹੈਗਾ ਬਲੈਕ ਦੇ ਨਾਲ ਬੂਟੀਆਂ ਛੋਟੀਆਂ ਛੋਟੀਆਂ ਸੂਟ 'ਚ ਮਿਲ ਜਾਣਗੀਆਂ ਸਾਰੇ 'ਚ ਤੁਹਾਨੂੰ। ਘੇਰੇ ਤੇ ਵੀ ਪੂਰਾ ਐ ਪ੍ਰਿੰਟ ਪ੍ਰਿੰਟ ਦੇ ਉੱਤੇ ਕਢਾਈ ਬਹੁਤ ਸੋਹਣੀ, ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਇੱਕ ਆ ਵੀ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਤੁਹਾਨੂੰ ਮਿਲ ਜਾਣਾ ਫ੍ਰੀ ਸ਼ਿਪਿੰਗ ਦੇ ਵਿੱਚ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆਹ ਵੀਡੀਓ ਦਾ ਹੈਗਾ ਜੇ ਲਾਸਟ ਸੂਟ ਸਾਡਾ, ਇਹ ਤੁਹਾਨੂੰ ਮਿਲ ਜਾਣਾ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਲਓ ਜੀ, ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਤੁਹਾਨੂੰ ਦੇ ਦਿੱਤੀ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿੰਧੀ ਬੂਟੀ ਵਾਲੇ ਡਿਜ਼ਾਈਨ ਵੀ ਦੇ ਦਿੱਤੇ ਤੇ ਹੋਰ ਵੀ ਕਾਟਨ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਦਿਖਾਤੇ ਆ। ਜਲਦੀ ਜਲਦੀ ਬੁੱਕ ਕਰ ਲਿਓ, ਇਹ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜਾਏ, ਤੁਸੀਂ ਲੇਟ ਹੋ ਜਾਓ। ਸੋ ਸੋਹਣੇ ਸੋਹਣੇ ਸੂਟ ਜਿਹੜੇ ਜੇ ਤੁਸੀਂ ਲੈ ਸਕਦੇ ਜੇ, ਰੇਟ ਸਿਰਫ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲੇਟ ਨਾ ਹੋਇਓ, ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ। ਇਸ ਤੋਂ ਬਾਅਦ ਹੋਰ ਤੁਹਾਨੂੰ ਨਵੀਆਂ ਵੀਡੀਓ ਤੇ ਨਵਾਂ ਸਟਾਕ ਦਿੰਨੇ ਆ। ਫਿਰ ਇਸ ਤੋਂ ਬਾਅਦ ਕਾਟਨ ਜਿਹੜੀ ਆਪਾਂ ਸਮਾਪਤੀ ਕਰ ਦੇਣੀ ਆ। ਫਿਰ ਸੋਹਣੇ ਸੋਹਣੇ ਸੂਟ, ਪਾਰਟੀ ਵੇਅਰ, ਡਿਜ਼ਾਈਨਰ, ਜਿੰਨੇ ਮਰਜ਼ੀ ਉੱਚੀਆਂ ਰੇਂਜਾਂ ਦੇ, ਛੋਟੇ ਲੈਵਲ ਦੀਆਂ ਰੇਂਜਾਂ ਦੇ, ਸਾਰੇ ਤੁਹਾਨੂੰ ਦਵਾਂਗੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਇਹ ਵੀਡੀਓ ਇੱਥੇ ਕਰਦੇ ਹਾਂ ਸਮਾਪਤੀ, ਇੱਥੇ ਬੁਲਾਉਂਦੇ ਹਾਂ ਤੁਹਾਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।